ਸੜਕ ਤੇ ਅਣ ਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਿਕਨ ਬਹੁਤ ਐਮ ਹੁੰਦਾ ਹੈ ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਅਤੇ ਮੌਤ ਦਰ ਦੇ ਵਿੱਚ 50% ਕਮੀ ਆਈ ਹੈ ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ ਜਦੋਂ ਸਾਨੂੰ ਕੋਈ ਅਮਰਜੈਂਸੀ ਕਾਲ ਆਉਂਦੀ ਕੰਟਰੋਲ ਰੂਮ ਤੋਂ ਤੁਰੰਤ ਘਰ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰੀ ਰਹੀ ਹੈ ਜਿਸ ਜਖਮਿਆ ਨੂੰ ਬਲਮਪੱਟੀ ਕਰੀ ਦਈ ਤੇ ਐਂਬੂਲੈਂਸ ਬੁਲਾ ਕੇ ਜਿਹੜਾ ਜਖਮਿਆ ਨੂੰ ਹਸਪਤਾਲ ਪਹੁੰਚਾ ਦਿੱਤਾ ਜਾਂਦਾ। ਐਜ਼ ਅ ਲੈਡੀ ਕਨਸਟੇਬਲ ਅਸੀਂ ਮਹਿਲਾਵਾਂ ਨੂੰ ਜੋ ਵੀ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ ਤੇ ਉਸ ਨੂੰ ਅਸੀਂ ਸੋਲਵ ਕਰਦੇ ਹਾਂ। ਪਹਿਲਾ ਸੂਬਾ ਪੰਜਾਬ ਜਿਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਭੜਾ ਲਈ। ਤੁਸੀਂ ਖੜੀਆਂ ਦੇਖਿਓਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘਟ ਮੋਤਾ ਹੋਈਆਂ ਨੇ। ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ। ਚੱਕ ਕੇ ਹਸਪਤਾਲ ਚ ਲੈ ਜਾਂਦੇ ਆ। ਸਰ ਪ੍ਰਾਇਮਰੀ ਕੰਡਾਇਟ ਨੂੰ ਕੀਤੀ ਗਈ ਹੈ ਸਾਡੇ ਫੋਰਸ ਡਿਪਾਰਟਮੈਂਟ ਦੇ ਸਹਿਯੋਗ ਨਾਲ ਅਸੀਂ ਵਾਤਾਵਰਨ ਦੀ ਸਾਂਭ ਸੰਭਾਲ ਲਈ ਇੱਕ ਮਹਿੰਮ ਸ਼ੁਰੂ ਕੀਤੀ ਸੀ 30 ਜੂਨ ਨੂੰ ਮੇਰੇ ਵੱਲੋਂ ਰੱਖੀ ਵੈਲਫੇਅਰ ਮੀਟਿੰਗ ਵਿੱਚ ਹਰੇਕ ਜਵਾਨ ਦੀ ਡਿਊਟੀ ਲਗਾਈ ਗਈ ਸੀ ਕਿ ਉਹ 10 ਬੂਟੇ ਆਪਣੇ ਘਰ ਦੇ ਆਲੇ ਦੁਆਲੇ ਜਾਂ ਦਫ਼ਤਰ ਦੇ ਆਲੇ ਦੁਆਲੇ ਲਗਾਏਗਾ ਅਤੇ ਉਹਨਾਂ ਦੀ ਲਗਾਤਾਰ ਸਾਂਭ ਸੰਭਾਲ ਵੀ ਕਰੇਗਾ ਜਿਸ ਨੂੰ ਅੱਜ ਅਸੀਂ 90% ਪੰ ਮੁਕੰਮਲ ਕਰ ਲਿਆ ਹੈ ਅਸੀਂ 8400 ਬੂਟਾ ਲਾ ਚੁੱਕੇ ਹਾਂ ਜਿਹੜਾ ਸਾਡਾ ਟਾਰਗੇਟ ਹੈ ਉਹ 10000 ਹੈ ਤੇ 10000 ਦੇ ਵਿੱਚੋਂ ਜਿਹੜਾ 1600 ਬੂਟਾ ਉਹ ਅਸੀਂ ਲਾ ਰਿਆ ਕੁਝ ਮੁਲਾਜ਼ਮ ਡਿਊਟੀ ਤੇ ਹੋਣ ਕਰਕੇ ਕੋਈ ਸਪੋਰਟ ਸੈਂਟਰ ਵਿੱਚ ਹੋਣ ਕਰਕੇ ਕੋਈ ਸੜਕ ਸੁਰੱਖਿਆ ਵਿੱਚ ਹੋਣ ਕਰਕੇ ਕੁਝ ARP ਡਿਊਟੀ ਜਿਹੜੀ ਸਾਡੀ ਬਟਾਲੀਅਨ ਦੀ ਲੱਗੀ ਹੋਈ ਹੈ ਐਂਟੀ ਰਾਈਟ ਉਹ ਡਿਊਟੀ ਤੇ ਹੋਣ ਕਰਕੇ ਥੋੜੇ ਜਿਹੇ ਰਹਿ ਗਏ ਨੇ 1600 ਬੂਟੇ ਉਹ ਵੀ ਅਸੀਂ 1600 ਰੁੱਖ ਜਾਂ ਬੂਟਾ ਜਲਦੀ ਲਾ ਦਿਆਗੇ ਤੇ ਉਹਨਾਂ ਦੀ ਲਗਾਤਾਰ ਸਮਾਲ ਕਰਾਂਗੇ ਇਸ ਕੰਮ ਨੂੰ ਸਿਰੇ ਚੜਾਉਣ ਦੇ ਲਈ ਅਸੀਂ ਬਿਲਕੁਲ ਇੱਕ ਮਾਈਕਰੋ ਮੈਨੇਜਮੈਂਟ ਤਿਆਰ ਕੀਤੀ ਸੀ ਜਿਸ ਦੇ ਤਹਿਤ ਜਵਾਨ ਜਦੋਂ ਬੂਟਾ ਲਾਏਗਾ ਤੇ ਉਹ ਇੱਕ ਫੋਟੋ ਕੰਟਰੋਲ ਰੂਮ ਤੇ ਪਾਏਗਾ ਉਸਦੀ ਬੂਟੇ ਦੀ ਤਾਂ ਕਿ ਗਰਾਊਂਡ ਲੈਵਲ ਤੇ ਇਹ ਸਾਬਤ ਹੋ ਸਕੇ ਵੀ ਜਵਾਨ ਨੇ ਬੂਟੇ ਦਸ ਲਾਏ ਨੇ ਇਵਨ ਇਹਨਾਂ ਨੂੰ ਇੱਥੋਂ ਤੱਕ ਕਿਹਾ ਗਿਆ ਸੀ ਵੀ ਤੁਹਾਡੀ ਅਗਲੀ ਤਨਖਾਹ ਜੁਲਾਈ ਮਹੀਨੇ ਦੀ ਤਨਖਾਹ ਤੁਹਾਡੇ 10 ਬੂਟੇ ਮੁਕੰਮਲ ਹੋਣ ਤੋਂ ਬਾਅਦ ਹੀ ਤੁਹਾਨੂੰ ਮਿਲੇਗੀ ਜਿਸ ਨੂੰ ਕਿ ਜਵਾਨਾਂ ਨੇ ਬੜੇ ਉਤਸ਼ਾਹ ਦੇ ਨਾਲ ਪੂਰਾ ਕੀਤਾ ਹੈ ਕਈ ਜਵਾਨਾਂ ਨੇ 10 ਦੀ بجائے 15 ਬੂਟੇ ਵੀ ਲਾਇਏ ਸਰ ਅਗੇ ਗੱਲ ਕਰ ਰਿਹਾ ਸੀ ਜਿਸ ਦਾ ਬੂਟਾ ਨਹੀਂ ਕਰ ਦਿੱਤੀ ਜਾ ਰਹੀ ਹੈ ਲੇਕਿਨ ਕਈ ਵਕਤ ਉਹਦੇ ਬੂਟੇ ਲਗਾ ਦਿੰਦੇ ਹਾਂ ਤੇ ਸਾਮ ਸਮਾਂ ਦੀ ਬੜੀ ਉਕਤੀ ਹੁੰਦੀ ਹੈ ਪਸ਼ੂ ਜਿਹੜੇ ਹੈਗੇ ਨੇ ਉਹਨੂੰ ਖਾ ਜਾਂਦੇ ਨੇ ਜਾਂ ਕਈ ਉਹ ਉਹਨੂੰ ਲੈ ਕੇ ਕੀਤਾ ਦੇਖਦੇ ਕੀ ਹੈ ਬਿਲਕੁਲ ਅਸੀਂ ਘਰ ਦੇ ਆਲੇ ਦੁਆਲੇ ਹੀ ਜਵਾਨਾਂ ਨੂੰ ਪ੍ਰੇਰਿਤ ਕੀਤਾ ਸੀ ਆਪਦੇ ਘਰ ਦੇ ਆਲੇ ਦੁਆਲੇ ਲਗਾਓ ਜਿੱਥੇ ਉਹ ਉਹਦੀ ਰਾਖੀ ਵੀ ਕਰ ਸਕਣ ਇੱਟਾਂ ਨਾਲ ਉਹਨਾਂ ਨੇ ਜੋ ਇਕੱਠਾ ਬਣਾਇਆ ਜਾਂ ਉਹਨਾਂ ਦੀ ਲਗਾਤਾਰ ਨਿਗਰਾਨੀ ਕੀਤੀ ਜਾ ਸਕਦੀ ਹੈ ਉੱਥੇ ਬੂਟੇ ਲਗਾਏ ਗਏ ਨੇ ਮੈਂ ਖੁਦ ਆਪਣੀ ਗਲੀ ਦੇ ਵਿੱਚ 15 ਬੂਟੇ ਲਗਾਏ ਨੇ ਸਰ ਲਗਾਤਾਰ ਵਾਤਾਵਰਣ ਡਿੱਗਦਾ ਜਾ ਰਿਹਾ ਉਹਨੂੰ ਮੱਧੇ ਨੇ ਰੱਖ ਕਿ ਕਿ ਜੇ ਸੂਰਜ ਗਾਇੰਗ ਦੀ ਜਗ੍ਹਾ ਕੀਤੀ ਹੈ ਕਿ ਕਿੱਥੇ ਕਿੱਥੇ ਏਰੀਆ ਚ ਲੱਗਾਇਆ ਜਾਂਦਾ ਹੈ ਜਿਹੜਾ ਵਾਤਾਵਰਨ ਵਿਗੜਦਾ ਜਾ ਰਿਹਾ ਮੇਰੀ ਅੱਜ ਦੀ ਪ੍ਰੈਸ ਕਾਨਫਰੰਸ ਇਸੇ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਮੈਂ ਪ੍ਰੈਸ ਕਾਨਫਰੰਸ ਰੱਖੀ ਹੈ ਆਮ ਤੌਰ ਤੇ ਕਿਸੇ ਚੀਜ਼ ਦੀ ਵੀ ਸ਼ੁਰੂਆਤ ਲਈ ਪ੍ਰੈਸ ਨੂੰ ਦੱਸ ਦਿੱਤਾ ਜਾਂਦਾ ਤੇ ਬਾਅਦ ਵਿੱਚ ਉਹਦਾ ਫੋਲੋਅਪ ਨਹੀਂ ਕੀਤਾ ਜਾਂਦਾ ਮੈਂ ਇਸ ਕੰਮ ਨੂੰ 90% ਪੂਰਾ ਕਰ ਚੁੱਕਿਆ 8400 ਬੂਟਾ ਲੱਗਣ ਤੋਂ ਬਾਅਦ ਤੁਹਾਨੂੰ ਬੁਲਾਇਆ ਅੱਜ ਛਾਤੇ ਲਈ ਤੇ ਇਸ ਕੰਮ ਨੂੰ ਜਿਵੇਂ ਅਸੀਂ ਸ਼ੁਰੂਆਤ ਕੀਤੀ ਹੈ ਇਹਵੇਂ ਇਹਨਾਂ ਦੀ ਦੇਖਭਾਲ ਕਰਨਾ ਵੀ ਸਾਡੇ ਮੁਲਾਜ਼ਮ ਦੀ ਜ਼ਿੰਮੇਵਾਰੀ ਹੈ ਜਿਹੜੀ ਕਿ ਸਾਨੂੰ ਪੂਰੀ ਉਮੀਦ ਹੈ ਉਹ ਆਪਣੀ ਸ਼ੌਂਕ ਦੇ ਨਾਲੇ ਡਿਊਟੀ ਨਿਭਾਏਗਾ ਸਭ ਜਿਹੜਾ 8400 ਬੂਟਾ ਲਾਇਆ ਹੈਗਾ ਉਹਨੂੰ ਸਰਵਾਈਵ ਕਰਵਾਉਣ ਵਾਸਤੇ ਕੀ ਤੁਹਾਡੇ ਐਫਰਟਸ ਹੀ ਹੋਣੇ ਨੇ ਐਫਰਟਸ ਵਿੱਚੋਂ ਨੰਬਰ ਇੱਕ ਤਾਂ ਮੌਸਮ ਦਾ ਹੋਣਾ ਐਫਰਟਸ ਹੈ ਮੌਸਮ ਠੀਕ ਚੱਲ ਰਿਹਾ ਹੈ ਪਾਣੀ ਦੀ ਆਪਣੇ ਆਪ ਮਹੀਨਾ ਇੱਕ ਪਾਣੀ ਮਿਲ ਜਾਈਏਗਾ ਉਹਨੂੰ ਤੇ ਉਸ ਤੋਂ ਇਲਾਵਾ ਜਵਾਨ ਉਹਨੂੰ ਪਰਸਨਲ ਟਾਈਪ ਵਿੱਚ ਲਾਏਗਾ ਜਿਵੇਂ ਮੈਂ ਆਪਦੀ ਗਲੀ ਇਹ ਚਲਾਏ ਤਾਂ ਮੈਂ ਉਹਨੂੰ ਹਰ ਰੋਜ਼ ਵੇਖਾਂਗਾ ਸੇਮ ਜਵਾਨਾਂ ਨੇ ਆਪਦੇ ਘਰ ਦੇ ਜਾਂ ਹਾਲੇਦ ਵਾਲੇ ਜਾਂ ਦਫ਼ਤਰ ਦੇ ਵਾਲੇ ਦੋੜੇ ਲਗਾਏ ਨੇ ਤਾਂ ਲੋਕ ਦੇਖੇ ਪਏ ਜੀ ਆਪਣੇ ਬੁੱਢੇ ਜਿਹੜੇ ਪੀੜ ਲੱਗੇ ਹੁੰਦੇ ਉਹ ਵੱਡੇ ਵੱਡੇ ਪੀੜ ਫਾੜ ਦਿੰਦੇ ਨੇ ਜਾਂ ਆਪਣੇ ਫਾਇਦੇ ਵਾਸਤੇ ਜਾਂ ਪਰਿਕਨਾ ਵਾਸਤੇ ਉਹਨਾਂ ਨੂੰ ਵੀ ਇਹ ਜਾਣਨਾ ਚਾਹੁੰਦਾ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਰੁੱਖ ਦੇ ਨਾਲ ਹੀ ਆਪਣੀ ਇਨਸਾਨ ਦੀ ਜ਼ਿੰਦਗੀ ਹੈ ਇਨਸਾਨ ਨੇ ਜਿੰਦਾ ਰਹਿਣਾ ਧਰਤੀ ਤੇ ਇਸ ਵਾਤਾਵਰਨ ਨੂੰ ਆਪਾਂ ਨੂੰ ਸੰਭਾਲਣਾ ਪੈਣਾ ਸਾਰਿਆਂ ਨੂੰ ਰਲ ਕੇ ਮੇਰੀ ਇਹ ਉਹਨਾਂ ਨੂੰ ਬਹੁਤ ਅਪੀਲ ਹੈ ਕਿ ਜੇ ਕੋਈ ਰੁੱਖ ਨੂੰ ਵੜਦਾ ਹੈ ਤਾਂ ਉਹ ਇੱਕ ਤਰੀਕੇ ਦਾ ਕਤਲ ਹੀ ਕਰ ਰਿਹਾ ਹੈ ਉਹ ਇਨਸਾਨ ਦਾ ਨਹੀਂ ਪੇੜ ਦਾ ਕਤਲ ਕਰ ਰਿਹਾ ਜਿੰਦੇ ਨਾਲ ਇਨਸਾਨੇ ਹੀ ਸਾਹਸ ਲੈਣੀ ਹੈ ਬਾਕੀ ਇਸ ਬਾਰੇ ਤੁਹਾਨੂੰ ਡਿਸਟ੍ਰਿਕਟ ਫੋਰੈਸਟ ਅਫਸਰ ਰਜੇਸ਼ ਕੁਮਾਰ ਦਾ ਬਹੁਤ ਸਹਿਯੋਗ ਰਿਹਾ ਸਾਨੂੰ ਸਾਰੇ ਬੂਟੇ ਇਹਨਾਂ ਨੇ ਪ੍ਰੋਵਾਈਡ ਕੀਤੇ ਨੇ ਸਰ ਇੱਕ ਜਿਹੜਾ ਡਿਸਟ੍ਰਿਕਟ ਆਫ ਫੋਰੈਸਟ ਅਫੀਸਰ ਐਂਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਮ्युनਿਸਪਲ ਕਾਰਪੋਰੇਸ਼ਨ ਨੇ 3 ATM ਸ਼ੁਰੂ ਕੀਤਾ ਸੀ ਕਿ ਇਹ ਉਸੀ ਇਨੀਸ਼ੀਏਟਿਵ ਦਾ ਪਾਰਟ ਹੈ ਤਾਂ ਨੀ ਇਹ ਲੱਗੇ ਜੀ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ ਵਿਦਿਨ ਦੀ ਮਿਊਨਿਸਪਲ ਕਾਰਪੋਰੇਸ਼ਨ ਲਿਮਿਟਸ ਆਫ ਵਿਦਿਆਨਾ ਉਹਦੇ ਅੰਦਰ ਕੋਈ ਵੀ ਪਰਸਨ ਜੇਕਰ ਡਿਮਾਂਡ ਕਰਦਾ ਹੈਗਾ ਪਲਾਂਟ ਸੀ ਇੱਛੂ ਕੇ ਬੂਟੇ ਲਾਉਣ ਦੇ ਲਈ ਤਾਂ ਸਿਟੀ ਨੀਡਸ ਵਾਲੀ ਏਟੀਐਮ ਜਿਹੜੇ ਉਹਨਾਂ ਨੂੰ ਪਲਾਂਟ ਸਪਲਾਈ ਕਰਦਾ ਮੇਰੇ ਅਪਤੀ ਸਰ ਕਿਹੜੇ ਕਿਹੜੇ ਫੋਕਸ ਸੀ ਇਸ ਵਾਰ ਇਹ ਡਿਸਕਸ ਕਰ ਲਓ ਮੌਨਥਲੀ ਕਾਟਿੰਗ ਕਰ ਲਓ ਇਹ ਵਰੀ ਜਿਹੜੀ ਕਮੇਟੀ ਇਨੀਸ਼ੀਏਟਿਵ ਲਿਆ ਗਿਆ ਉਹਦੇ ਬਾਰੇ ਸਰ ਇਹ ਵਰੀ ਨਾ ਪੰਜਾਬ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਹੈਗਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਵਰ੍ਹਾ ਔਰ ਉਹਨੂੰ ਮਦੇ ਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਪਲਾਂਟਸ ਦਾ ਰੇਟ ਕਾਫੀ ਜ਼ਿਆਦਾ ਘਟਾ ਦਿੱਤਾ ਹੈ ਜਿੱਥੇ ਆਮ ਪਬਲਿਕ ਨੂੰ ਪਹਿਲਾਂ ਪਲਾਂਟਸ ਦੇਣ ਦੇ ਲਈ ਰੇਟ 20 ਜਾਂ 25 ਰੁਪਏ ਸੀਗਾ ਉਹ ਉਹਨੂੰ ਘਟਾ ਕੇ ਫਲੈਟ ਰੇਟ 2 ਰੁਪਏ ਪਰ ਪਲਾਂਟ ਕਰਤਾ ਹੁਣ ਕੋਈ ਵੀ ਸੱਜਣ ਜੇਕਰ ਇੰਡੀਵਿਜੂਅਲਸ ਫਾਰਮਰਸ ਕੋਈ ਵੀ ਇਨਸਾਨ ਜਾਂ ਐਨ ਜੀਓਸ ਸਰਕਲ ਹੁੰਦੇ ਆ ਤਾਂ ਆਪਾਂ 2 ਰੁਪਏ ਪ੍ਰਤੀ ਪੌਦੇ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਪਲਾਂਟਸ ਦਿੰਦੇ ਆ ਫਲੈਟ ਸੀ ਗੱਲ ਕਰੀਏ ਤਾਂ ਜਿਆਦਾਤਰ ਸਾਡੇ ਵੱਲੋਂ ਰਵਾਇਤੀ ਕਿਸਮਾਂ ਦੇ ਪੌਦੇ ਹੁੰਦੇ ਆ ਜਿਹੜੇ ਕਿ ਪੰਜਾਬ ਦੇ ਰੁੱਖ ਹੈ ਜਿੰਨਾ ਚੋ ਨਿੰਮ ਹੋ ਗਿਆ ਬਿਹੜਾ ਆਮਲਾ ਸ਼ਿਸ਼ਮ ਅਰਜਨ ਇਹੋ ਜੇ ਪਲਾਂਟਸ ਔਰ ਫਰੂਟ ਦੀ ਗੱਲ ਕਰੀ ਅੰਬ ਅਮਰੂਦ ਜਾਮਨ ਬੇਲ ਵਗੈਰਾ ਇਹੋ ਜੇ ਪਲਾਂਟ ਸਾਡੇ ਕੋਲ ਹੈਗੇ ਸਰ ਜਿਹੜੇ ਅੱਜਕੱਲ੍ਹ ਤੇ ਟ੍ਰੈਂਡ ਚੱਲਿਆ ਕਿ ਕਈ ਜਿਹੜੇ ਸਜਾਵਟੀ ਬੂਟੇ ਨੇ ਉਹ ਲਗਾਏ ਜਾਂਦੇ ਨੇ ਕੋਈ ਮਤਲਬ ਪੰਜਾਬ ਦੇ ਨਹੀਂ ਬਾਹਰੋਂ ਜਿਹੜੇ ਬੂਟੇ ਲੈ ਕੇ ਇੱਥੇ ਲਗਾਏ ਜਾਂਦੇ ਨੇ ਜਿਹੜੇ ਇੱਥੇ ਐਟਮੋਸਫੇਅਰ ਨੂੰ ਵੀ ਕਾਫ ਕਰਦੇ ਨੇ ਉਹਨਾਂ ਬਾਰੇ ਤੁਹਾਡੇ ਕੀ ਕੀ ਰੱਖਦੇ ਤਕੋ ਉਹਦੇ ਲਈ ਪ੍ਰਾਈਵੇਟ ਪਰਸਨ ਜੇਕਰ ਆਪਣੇ ਕਿਸੇ ਰਿਜ਼ੋਰਟ ਲਈ ਹੋਟਲ ਲਈ ਜਾਂ ਲਗਾਉਣਾ ਚਾਹੁੰਦਾ ਤਾਂ ਉਹ ਪ੍ਰਾਈਵੇਟ ਪਰਚੇਸ ਕਰਕੇ ਲਗਾ ਸਕਦਾ ਸਾਡੇ ਕੋਲੋਂ ਸਜਾਵਟੀ ਬੂਟੇ ਨਹੀਂ ਸਾਡੇ ਕੋਲ ਤੇ ਸਿਰਫ ਫੋਰਸ ਸਪੀਸੀਸ ਹੁੰਦੇ ਨੇ ਪਰ ਇਹਨਾਂ ਦਾ ਕਿਤਾ ਦੇਖਣ ਲਈ ਟਾਲੀਅਨ ਨੇ ਜਿਹੜੀ ਬਹੁਤ ਵਧੀਆ ਉਪਰਲ ਆ ਜੀ 3rd IRBP ਬਟਾਲੀਅਨ ਨੇ ਬਹੁਤ ਸੋਨਾ ਉਪਰਾਲਾ ਕੀਤਾ ਔਰ ਪਹਿਲੀ ਵਾਰੀ ਇਹੋ ਜਿਹਾ ਉਪਰਾਲਾ ਮੈਂ ਦੇਖਿਆ ਹੈਗਾ ਜਿੱਥੇ ਕਮਾਂਡਰ ਸਾਹਿਬ ਖੁਦ ਆਪਣੇ ਜਵਾਨਾਂ ਨੂੰ ਕੰਫੀਡੈਂਸ ਲੈ ਕੇ ਔਰ ਆਪਣੀ ਦੇ ਗ੍ਰੇਡਸ ਪਲਾਟਸ ਲਗਾ ਰਹੇ ਆ ਜੇ ਇਹੋ ਜਿਹਾ ਉਪਰਾਲੇ ਲਗਾਤਾਰ ਹਰ ਮਹਿਕਮੇ ਵੱਲੋਂ ਹੋਣ ਤਾਂ ਸਾਡੇ ਵਾਤਾਵਰਣ 'ਚ ਕਾਫੀ ਸੁਧਾਰ ਹੋ ਸਕਦਾ ਜੀ ਆਮ ਪਬਲਿਕ ਨੂੰ ਵੀ ਅਪੀਲ ਹੋ ਰਹੀ ਆ ਆਮ ਪਬਲਿਕ ਨੂੰ ਅਪੀਲ ਇਹ ਹੋਈ ਏ ਜੀ ਰੁੱਖਾਂ ਨਾਲ ਹੀ ਸੁੱਖ ਹੈ ਤੇ ਰੁੱਖਾਂ ਨਾਲ ਹੀ ਮਨੁੱਖ ਹੈ ਮਿਲ ਜੁਲ ਕੇ ਰੁੱਖ ਲਾਈਏ ਇਹ ਜੋ ਸੀਜ਼ਨ ਹੈ ਮਾਨਸੂਨ ਦਾ ਇਹ ਪਰਮਾਤਮਾ ਵੱਲੋਂ ਬਖਸ਼ਿਸ਼ ਹੈ ਸਾਨੂੰ ਔਰ ਰੁੱਖਾਂ ਦੇ ਲਈ ਬੈਸਟ ਮੌਸਮ ਹੈ ਵੱਤਵਦ ਮਿਲਜੁਲ ਕੇ ਰੁੱਖ ਲਾਈਏ ਤਾਂ ਕਿ ਸਾਡਾ ਸਾਡੇ ਆਉਣ ਵਾਲੀ ਜਨਰੇਸ਼ਨ ਉਹਨਾਂ ਦਾ ਭਲਾ ਹੋ ਸਕੇ ਐਂ ਸਹੀ ਠੀਕ ਹੈ